ਹੂੰ।
ਅਸੀਂ ਇੱਕ ਵਾਰ ਕਰਕੇ ਆਏ।
ਹੂੰ ਆਹ ਵੇਖੋ, ਮੱਕੀ ਮੱਕੀ ਖੜੀ ਆ ਇਲਾਕੇ 'ਚ। ਇਧਰ ਕਿੱਲਾ ਕੁ ਥੋੜਾ ਜਿਹਾ ਝੋਨਾ ਲਾਇਆ ਇੱਧਰ। ਮਕਈ ਮਕਈ, ਠੰਡਾ ਇਲਾਕਾ। ਕਿਹੜੇ ਬਿੱਲੀ ਪਿੰਡ ਆ?
ਆਹ।
ਤੇ ਆਹ ਪਿੰਡ ਕਿਹੜਾ?
ਭੁੱਲਰ।
ਭੁੱਲਰ। ਇਹ ਵਧੀਆ ਇਲਾਕਾ ਨਾ, ਆਪਣੇ ਇਲਾਕੇ ਨਾਲੋਂ ਇਲਾਕਾ ਵਧੀਆ। ਮੱਕੀ ਲਾਉਂਦੇ ਇੱਧਰ, ਤਿੰਨ ਫਸਲਾਂ ਲੈਂਦੇ ਆ ਮੱਕੀ ਲਾ ਕੇ। ਆਲੂ, ਹੋਰ ਕਿਹੜੀ ਫਸਲ ਲੈਂਦੇ ਆ?
ਆਲੂ ਔਰ ਮੱਕੀ, ਹੁਣ ਝੋਨਾ, ਮੱਕੀ ਦੇ ਬਾਅਦ ਝੋਨਾ,
ਹਾਂ, ਝੋਨਾ। ਹਾਂ, ਮੱਕੀ ਵੱਢ ਕੇ ਨਾ ਝੋਨਾ ਲਾ ਦੇਣਾ ਤੇ ਵਧੀਆ।
ਫਿਰ ਕਣਕ ਆ ਜਾਣੀ ਜਦੋਂ ਮੱਕੀ ਝੋਨੇ ਵੱਢ।
ਹਾਂ, ਆਪਣੇ ਕਣਕ ਤੇ ਝੋਨਾ ਦੋ ਫਸਲਾਂ ਲੈਂਦੇ ਇੱਧਰ ਫਿਰੋਜ਼ਪੁਰ 'ਚ ਦੋ ਫਸਲਾਂ ਹੀ ਨੇ।
ਤੁਹਾਡੇ ਵੱਲੋਂ ਮਾ ਜੀਰੇ ਜੀਰੇ ਵਾਲੇ ਦੋ ਹੀ ਲਾਉਂਦੇ, ਉਦੋਂ ਦੋ ਹੀ ਲਾਉਂਦੇ ਆ, ਜ਼ਿਆਦਾ ਦੋ ਹੀ ਲੱਗਦੀਆਂ ਮੋਟੀ ਫਸਲ।
ਹੈਂ ਹੂੰ।